ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਚੱਲਦੇ ਫਿਰ ਆਪਾਂ ਮੇਲੇ ਤੇ। ਅੱਜ ਵਿਖਾਉਣੇ ਆ ਪੰਜਾਬ ਦਾ ਮੇਲਾ ਤੁਹਾਨੂੰ ਅੱਜ, ਤੇ ਮਿਲਣੇ ਆ ਜਾ ਕੇ ਹੁਣ ਉੱਥੇ ਆਪਾਂ। ਲਓ ਵੀ ਮੇਲੇ ਤੇ ਪਹੁੰਚ ਗਏ। ਵੇਖਦਾ ਚੱਲ ਹੁਣ ਇੱਥੋਂ।
100 ਦੇ ਚਾਰ ਭਾਂਡੇ, 50 ਦੇ ਦੋ ਭਾਂਡੇ, 100 ਦੇ ਚਾਰ ਭਾਂਡੇ, 50 ਦੇ ਦੋ ਭਾਂਡੇ, ਲੈ ਗਿਆ ਸੋ ਲੈ ਗਿਆ।
ਆਹ ਚੰਗੀਆਂ ਪਲੇਟਾਂ ਜਿਹੀਆਂ ਬਣੀਆਂ ਚੀਨੀ ਦੀਆਂ। ਲੈ ਵੀ ਸੱਜਣੋ, ਮੇਲੇ ਤੇ ਪਹੁੰਚ ਗਏ। ਦਿਖਾਉਣੇ ਆ program ਸਾਰਾ ਹੀ ਤੁਹਾਨੂੰ ਮੇਰਾ ਵੀਰੋ। ਆਹ ਕੀ ਬਣਿਆ ਵੇਖੀ।
ਵੱਡਾ ਹੀ ਪਿਸਤੌਲ ਉਧਰ।
ਭੀੜ ਵਾਹਵਾ ਹੋ ਗਈ। ਹਾਂ, ਭੀੜ ਵਾਹਵਾ ਮੈਂ।
ਅੱਜ ਬੇੜੀ ਜੋਤ ਰਾਜ ਦੀ ਵਿੱਚ ਫਸ ਗਈ ਹੈ ਮੰਝਧਾਰ ਦੇ, ਕਿਸੇ ਦੁੱਲੇ ਮਰਦ ਮਲਾਹ ਬਿਨਾ ਲੱਭਣੇ ਨਾ ਕੰਢੇ ਪਾਰ ਦੇ।
ਆ ਤੇਲ ਕੋਈ ਵੀ ਨਾੜ ਬਲੌਕ ਹੋਈ ਹੋਵੇ, ਮੇਰੇ ਤੇਲ ਨਾਲ ਹੀ ਜੂੜੇ ਆਏ।
ਜਰਨੈਲ ਗਏ, ਲੜ ਕੇ ਸਿੰਘ ਤੇਰੇ ਹਾਰ ਗਏ।
ਖਾਨਦਾਨੀ ਵੈਦ ਸਾਡੇ ਬਜ਼ੁਰਗੀ ਭਾਈਜਾਨ ਨੇ 15 ਸਾਲ ਮੈਂ ਤੇਲ ਕੀਤਾ, ਤੇਲ ਬਦਲੇ 15 15 ਸਾਲ ਜਾ ਕੇ ਮੇਰਾ ਤੇਲ ਵੱਖਰਾ ਪਿਆ ਹੈ।
ਮਾਨਯੋਗ ਸਰਦਾਰ ਮੈਂਬਰ ਸਾਹਿਬ, ਉਹਨਾਂ ਵੱਲੋਂ ਵੱਡਾ ਮਾਨ ਭੇਜਿਆ ਗਿਆ।
ਇਸ ਤੋਂ ਇਲਾਵਾ ਦੰਦਾਂ ਦੇ ਵਾਸਤੇ ਮੰਨਿਆ ਜਾਂਦਾ। ਦੰਦ ਯਾਰ ਕਿੰਨਾ ਵੀ ਦਰਦ ਕਰਦਾ ਹੈ, ਚੀਸ ਪੈਂਦੀ ਹੈ।
ਸਵਰਗਵਾਸੀ ਜਥੇਦਾਰ ਇੰਦਰਜੀਤ ਸਿੰਘ ਜੀ ਜੀਰਾ, ਸਾਬਕਾ ਮੰਤਰੀ Punjab, ਉਹਨਾਂ ਦੇ ਨਾਂ ਤੋਂ ਮਹਿੰਦਰਜੀਤ ਸਿੰਘ ਜੀ ਜੀਰਾ, ਚੇਅਰਮੈਨ ਬਲਾਕ ਸੰਮਤੀ ਬਸਤੀ ਬੂਟੇ ਵਾਲੀ, ਉਹਨਾਂ ਵੱਲੋਂ 500 ਦਾ ਜਥੇਦਾਰ ਇੰਦਰਜੀਤ ਸਿੰਘ ਜੀ ਜੀਰਾ, ਉਹਨਾਂ ਦੀ ਯਾਦ ਵਿੱਚ ਭੇਜਿਆ ਗਿਆ। ਗੁਰੂ ਸਾਹਿਬ
ਕਿੱਧਰ ਵੜ ਗਏ? ਮੈਂ ਵੇਖਿਆ ਵੇਖੀ।
ਸਰਦਾਰ ਗੁਰਨਾਮ ਸਿੰਘ ਜੋਸ਼ੀ, ਉਹਨਾਂ ਵੱਲੋਂ ਮਾਨ
ਕਿੱਥੇ ਡੱਕੀ ਹੈ ਜੋੜੇ ਘਰ? ਜੋੜੇ ਕਿੱਥੇ ਡੱਕੀ? ਹਾਂ, ਕੋਈ ਗੱਲ ਨਹੀਂ। ਕਿੱਥੇ ਲਾਵਾਂਗੇ? ਬਣਿਆ ਨਹੀਂ ਕਿਤੇ ਵੀ ਮੈਂ।
ਲੜਾਈਆਂ ਹਾਰ ਜਾਣ ਦੀ ਗੱਲ ਉਹਦੇ ਕੰਨਾਂ ਵਿੱਚ ਪਈ, ਉਹਦੇ ਕਾਲਜੇ ਨੂੰ ਧੂਹ ਪੈ ਗਈ ਔਰ ਉਹ ਮਹਿਲ ਦੇ ਤੌਲੇ ਨਾਲ ਮੱਥੇ ਤੇ ਹੱਥ ਧਰ ਕੇ ਢੋਹ ਲਾ ਕੇ ਫੇਰੂ ਦੇ ਮੈਦਾਨ 'ਚ ਸਿੱਖਾਂ ਨੂੰ ਹਾਰ ਖਾਣਾ ਪੈਂਦਾ। ਬੜਾ ਅਫਸੋਸ ਹੈ, ਇਹ ਜਰਨੈਲ ਜਿਉਂਦੇ ਨਹੀਂ, ਇਹ ਜਰਨੈਲ ਸਾਨੂੰ ਸੰਸਾਰ ਨੂੰ ਅਲਵਿਦਾ ਕਹਿ ਗਏ ਹੈ। ਹੁਣ ਸੁਲਤਾਨ ਨਿਕੰਮੇ ਮਨੁੱਖਾਂ ਦੇ ਹੱਥਾਂ ਵਿੱਚ ਆ ਗਿਆ ਹੈ, ਜਿਨ੍ਹਾਂ ਨੇ ਬਹਾਦਰ ਕੌਮ ਦੇ ਮੈਦਾਨੇ ਜੰਗ ਵਿੱਚ ਕੰਡ ਲਵਾ ਕੇ ਰੱਖ ਦਿੱਤੇ ਹੈ। ਜਿੰਦਾ ਮਹਿਸੂਸ ਕਰਨ ਲੱਗੇ, ਇਹ ਪਤੀ ਨਹੀਂ ਜਿਹਦੇ ਪੁੱਤਰ ਦਲੀਪ, ਤੇਗ ਲੈ ਕੇ ਲੜਨ ਜੋਗਾ ਹੁੰਦਾ, ਤਾਂ ਵੀ ਹਾਲਾਤਾਂ ਨੂੰ ਬਦਲ ਸਕਦਾ ਸੀ। ਦੁਨੀਆ ਦੇ ਲੋਕੋ, ਕਦੇ ਮਹਾਰਾਣੀ ਜਿੰਦਾਂ ਦਾ ਜੀਵਨ ਪੜ੍ਹ ਕੇ ਦੇਖੋ। ਜਿੰਦਾ ਇਸ ਇਤਿਹਾਸ ਦੀ ਉਹ ਪਾਤਰ ਹੈ ਜਿਹਨੇ ਆਪਣੀ ਜ਼ਿੰਦਗੀ ਵਿੱਚ ਜੇ ਸੁੱਖ ਵੇਖਿਆ, ਉਹ ਵੀ ਸਾਰਿਆਂ ਤੋਂ ਵੱਧ। ਅਗਰ ਦੁੱਖਾਂ ਦਾ ਸਾਹਮਣਾ ਕਰਨਾ ਪਿਆ, ਤਾਂ ਮਹਾਰਾਣੀ ਜਿੰਦ ਕੌਰਾਂ ਦੀ ਜ਼ਿੰਦਗੀ ਦੁੱਖਾਂ ਦੇ ਪਹਾੜ ਟੁੱਟਦੇ ਹੋਏ ਨਜ਼ਰ ਆਉਂਦੇ ਹੈ।
ਜਦੋਂ ਮਹਾਰਾਣੀ ਜਿੰਦ ਕੌਰ ਨੇ ਸਿੰਘ ਦਾ ਪਾਪ ਵੇਖਿਆ, ਦੁਨੀਆ ਦੇ ਲੋਕੋ, ਰਾਤ ਵਿੱਚ ਜਿਹੜੀ ਔਰਤ ਦੀ ਜ਼ਿੰਦਗੀ ਨੂੰ ਨਰਕ ਬਣਾਉਣਾ ਹੋਵੇ, ਪਰਮਾਤਮਾ ਉਸ ਜਵਾਨੀ ਚ ਆਉਂਦੇ ਆਉਂਦੇ ਦਿੰਦਾ ਹੈ। 22 ਸਾਲ ਦੀ ਜਿੰਦਾ ਭਰ ਜੋਬਨ ਜਵਾਨੀ ਦੀ ਉਮਰੇ ਵਿਧਵਾ ਹੋ ਗਈ। ਤੇ 11 ਰਾਣੀਆਂ ਦਾ ਜ਼ਿਕਰ ਹੈ ਜਿਨ੍ਹਾਂ ਨੇ ਸ਼ੇਰੇ ਪੰਜਾਬ ਦੇ ਬਲਦੇ ਸਿਵੇ ਅੰਦਰ ਛਾਲਾਂ ਮਾਰੀਆਂ ਔਰ ਉਹ ਸੜ ਹੋਈਆਂ, ਜਿੰਦਾ ਵੀ ਬਲ ਧਾਰ ਕੇ ਉੱਠੇ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਿਵੇ 'ਚ ਛਾਲ ਮਾਰਨ ਲਈ ਅੱਗੇ ਵਧੇ, ਸਿੱਖ ਇਤਿਹਾਸ ਕਹਿੰਦਾ ਕਿ ਉਹਦੀ ਚੁੰਨੀ ਦਾ ਪੱਲਾ 1 ਸਾਲ ਦੇ ਦਲੀਪ ਦੀਆਂ ਉਂਗਲਾਂ ਵਿੱਚ ਅੜ ਗਿਆ। ਜਦੋਂ ਚੁੰਨੀ ਦੇ ਲੜ ਨੂੰ ਧੂਹ ਪਈ, ਮਹਾਰਾਣੀ ਜਿੰਦਾ ਨੇ ਪਿੱਛੇ ਮੁੜ ਕੇ ਵੇਖਿਆ, ਗੁਲਾਬ ਦੇ ਫੁੱਲ ਵਰਗਾ ਦਲੀਪ ਵਿਲਕਦਾ ਸੀ। ਉਹਨੇ ਆਤਮਾ ਤੇ ਪੱਥਰ ਰੱਖ ਲਿਆ। ਉਹਨੇ ਸੋਚਿਆ ਕਿ ਪਤੀ ਨਾਲ ਸੜ ਮਰੀ, ਪਤੀ ਨਾਲ ਬੋਹ ਤੇ ਨਿਭ ਜੇਗਾ। ਪਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਗਰੂਰ ਹੈ। ਇਹ ਦਲੀਪ ਸਿੰਘ ਜਿਵੇਂ ਵੱਡੇ ਹੋ ਕੇ ਰਾਜਗੱਦੀ ਤੇ ਬਹਿਣਾ, ਤੇ ਮਾਵਾਂ ਤੋਂ ਬਿਨਾਂ ਪੁੱਤਰ ਲੜ ਲੱਗ ਕੇ ਧੱਕੇ ਖਾਣ ਲਈ ਮਜਬੂਰ ਹੋ ਜਾਂਦੇ ਆ।
ਦੁਨੀਆ ਬੜੀ ਦੂਰੋਂ ਆਈ ਕਿਤੇ ਮੈਂ ਹੈ, ਇੱਥੋਂ ਦੇ ਤਾਂ ਨਹੀਂ ਹੋ ਗਏ ਸਾਰੇ ਇੰਨੇ ਹੈ।
ਮੇਰਾ ਬੇਲੀ ਫਿਰਦੇ ਆ। ਹੈਂ? ਉਧਰ ਨੂੰ ਆ। ਆ ਕਿਸਮਤ ਵੀ ਅਜਮਾਉਣੀ ਤੇ ਵੇਖ ਲੈ, ਇਹ ਚੰਗੀ ਤੇ ਮਾੜੀ। ਇਹ ਆਹ ਤੇ ਗਿੱਲਾ ਹੀ ਹੋ ਗਿਆ ਤੇ ਖੇਡਣਗੇ ਕਿੱਥੇ? ਤੇ ਵਗ ਜਾਏਗੀ ਤੇਰੇ ਮਿੰਜ ਕੱਲ ਤੱਕ। ਮੀਂਹ ਨੇ ਡੱਲ ਲਾ ਤੀ, ਮੀਂਹ ਬੜਾ ਪਿਆ, ਪਾਣੀ ਖਲੋਤਾ ਰਿਹਾ। ਆਹ ਤਾਰਾਂ ਦੇ ਕੋਲ ਹੀ ਲਾਈ ਬੈਠੇ।
ਜੇ ਬਾਈ ਚਾਂਸ ਟੁੱਟ ਜਾਵੇ।
ਵੇਖ ਲਾ, ਤਾਰਾਂ ਵੀ ਨਾਲ ਆ ਨਾ। ਇਹ ਬੰਦ ਥੋੜਾ ਹੋ ਜਾਣੀ।
ਹਾਂ ਨਾ।
ਆਹ ਵੇ, ਇਹ ਕੀ ਬਣਿਆ ਖੜਾ? ਜਾਂਦਾ 100 ਦੇ ਤੇ ਨਹੀਂ।
ਇੱਕ ਇੱਧਰ ਆ ਲਾਈ ਬੈਠਾ ਟਰੈਕਟਰ, ਇਹਦਾ ਵੀ ਨਵਾਂ ਹੀ। ਜੁਗਾੜ ਬਣਾਈ ਫਿਰਦਾ। ਆ ਜਾ। ਲੰਘ ਗਿਆ।
ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹਨਾਂ ਦੇ ਨਾਮ ਤੋਂ ਵੀ ਪ੍ਰੇਮੀਆਂ ਵੱਲੋਂ ਗੁਰੂ ਘਰ ਦੀਆਂ ਸੇਵਾਵਾਂ ਵਿੱਚ ਵੀ ਗੁਰੂ ਜੀ ਸਿੰਘ ਵੱਲੋਂ ਮਾਇਆ ਕੀਤੀ ਗਈ ਹੈ। ਸਰਦਾਰ
ਆ ਪਲਾਸਟਿਕ ਜਿਹੇ ਦੇ ਭਾਂਡੇ ਜ਼ਿਆਦਾ ਲਈ ਫਿਰਦੇ। ਇਹ ਆ ਜ਼ਿਆਦਾ ਲਿਆਂਦੇ ਲਿਆਂਦੇ ਨੇ। ਕਿੰਨਾ?
20 ਰੁਪਏ ਸੇਲ। ਆਹ ਵਾ ਕੁਰਸੀਆਂ ਕਿੰਨੀਆਂ ਪਈਆਂ। 10 ਰੁਪਏ ਦੇ ਦੋ ਨਿਸ਼ਾਨੇ। ਹਾਂ, ਬਣੇ ਵਾ ਕੀ ਨਿੱਕੇ ਨਿੱਕੇ ਹੋਏ ਨੇ। ਹੈਂ, ਨਿੱਕੇ ਨਿੱਕੇ ਦਾਣੇ ਜੀ। ਆਹ ਕੀ ਲਿਖਿਆ, 20-20 ਰੁਪਏ ਸੇਲ। ਇਹਦੇ ਕੋਲ ਚੰਗੇ ਭਾਂਡੇ। ਕਿਉਂ ਏ, ਇਹਨੇ ਭਾਂਡੇ ਚੰਗੇ ਜੋੜੇ ਆ ਉੱਥੇ ਤੱਕ। ਵਧੀਆ ਬਣ ਗਈ ਆ। ਹੱਲ ਰਾਤਾ।
ਬਾਹਰ ਬੂਰ ਵਾਲੇ ਲੋਕ ਜਾਂਦੇ ਆ। ਬਾਹਰ ਵਾਲੇ ਹੀ, ਹੋਰ ਕੀ। ਚਲੋ ਚੱਲੀਏ ਪਿੰਡ ਨੂੰ ਹੁਣ।